ਜ਼ਿੰਮੇਵਾਰੀ ਲੰਗਰ ਤੋਂ ਲੈ ਕੇ ਸਾਰੇ ਪ੍ਰਬੰਧਾਂ ਦੀ ਉਹਨਾਂ ਨੇ ਨਿਭਾਈ ਸੀ। ਇਸ ਲਈ ਮੈਂ ਸਮਝਦਾ ਕਿ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਪੰਥ ਲਈ ਜੋ ਘਾਟਾ ਉਹ ਪੂਰਿਆ ਜਾਣਾ ਬੜਾ ਮੁਸ਼ਕਲ ਹੈ, ਪਰ ਫਿਰ ਵੀ ਅਸੀਂ ਸਤਿਗੁਰੂ ਤੇ ਆਸ ਰੱਖਦੇ ਹਾਂ, ਭਰੋਸਾ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨ। ਜਿਵੇਂ ਉਹਨਾਂ ਨੇ ਪਰਉਪਕਾਰ ਦੇ ਕਾਰਜ ਕੀਤੇ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸੁ ਲੈਨ ਮਿਲਾਏ। ਇਹ ਸੰਪਰਦਾਇ ਆਉਣ ਵਾਲੇ ਸਮੇਂ ਵਿੱਚ ਇਹ ਸੰਸਥਾ ਦੀ ਵੀ, ਸੰਗਤਾਂ ਦੀ ਵੀ, ਪੰਥ ਦੀ ਵੀ ਉਵੇਂ ਹੀ ਸੇਵਾ ਕਰਦੀ ਰਹੇ। ਇਸ ਲਈ ਸਾਰੀ ਸੰਪਰਦਾਇ ਨੇ, ਸੰਤ ਸਮਾਜ ਨੇ, ਕਰਮਸਰ ਰਾੜਾ ਸਾਹਿਬ ਟਰਸਟ ਨੇ ਮਿਲ ਬੈਠ ਕੇ ਇੱਕ ਫੈਸਲਾ ਕੀਤਾ ਹੈ। ਸਾਧ ਸੰਗਤ ਜੀ, ਜਿਸ ਵਿਅਕਤੀ ਦਾ ਮੈਂ ਜ਼ਿਕਰ ਕਰਨ ਲੱਗਾ ਹਾਂ, ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੇ ਸੰਤ ਬਾਬਾ ਕਿਸ਼ਨ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਕੋਲੇ ਉੱਨੀ ਸੌ ਪਚਾਸੀ ਵਿੱਚ ਆ ਕੇ ਨੱਬੇ ਤੱਕ ਪੰਜ ਸਾਲ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਸੇਵਾ ਕੀਤੀ ਔਰ ਨੱਬੇ ਤੋਂ ਲੈ ਕੇ ਚੌਦਾਂ ਤੱਕ ਚੌਵੀ ਸਾਲ ਮਹਾਨ ਤਪਸਵੀ ਸੰਤ ਬਾਬਾ ਤੇਜਾ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਸ਼ਰਨ ਵਿੱਚ, ਕਿਉਂਕਿ ਸੰਤ ਬਾਬਾ ਤੇਜਾ ਸਿੰਘ ਜੀ ਦੀ ਪਾਰਖੂ ਨਿਗਾਹ ਦੇ ਵਿੱਚ ਖਰਾ ਉਤਰਨਾ ਬਹੁਤ ਕਠਿਨ ਸੀ। ਉਹਨਾਂ ਦਾ ਬੜਾ ਤਪਸਵੀ ਜੀਵਨ ਔਰ ਸੰਕੋਚਮਾ ਜੀਵਨ, ਕਦੇ ਉਹਨਾਂ ਦੇ ਮੁਖ ਤੋਂ ਤੁਸੀਂ ਬਚਨ ਨਹੀਂ ਕਰਦੇ ਸੁਣੇ ਹੋਣੇ, ਹਮੇਸ਼ਾ ਬੰਦਗੀ ਔਰ ਭਗਤੀ ਵਿੱਚ ਲੀਨ ਰਹਿਣ ਵਾਲੀ ਆਤਮਾ ਸਨ। ਪਰ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਚੌਵੀ ਸਾਲ ਉਹਨਾਂ ਦੀ ਛਤਰ ਛਤਰ ਛਾਂ ਹੇਠ ਇਸ ਸਥਾਨ ਦੀਆਂ ਰਾਤ ਦਿਨ ਘਾਲਣਾ ਭਰਪੂਰ ਸੇਵਾਵਾਂ ਨਿਭਾਈਆਂ ਔਰ ਗਿਆਰਾਂ ਸਾਲ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਇਮਾਨਦਾਰੀ ਨਾਲ ਅਣਥੱਕ ਰਾਤ ਦਿਨ ਸੇਵਾ ਕੀਤੀ। ਕਹਿਣ ਤੋਂ ਮੁਰਾਦ ਜੋ ਅੱਜ ਫੈਸਲਾ ਲਿਆ ਗਿਆ, ਸਮੁੱਚੀ ਸੰਗਤ ਨੂੰ ਮੈਂ ਬੇਨਤੀ ਕਰਾਂ ਕਿ ਭਾਈ ਅਮਰ ਸਿੰਘ ਜੀ ਭੋਰੇ ਵਾਲੇ,
ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸੰਗਤਾਂ ਨੇ, ਸਮੁੱਚੇ ਪੰਥ ਨੇ ਜੈਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ ਹੈ। ਭਾਈ ਅਮਰ ਸਿੰਘ ਜੀ ਨੂੰ ਮੈਂ ਬੜੇ ਲੰਮੇ ਸਮੇਂ ਤੋਂ ਨੇੜੇ ਤੋਂ ਜਾਣਦਾ ਹਾਂ। ਬੜੀ ਸਾਦਗੀ ਵਿੱਚ ਰਹਿ ਕੇ, ਆਗਿਆ ਵਿੱਚ ਰਹਿ ਕੇ ਸੇਵਾ ਕਰਨ ਵਾਲਾ, ਸੇਵਾਦਾਰਾਂ ਵਰਗਾ ਜੀਵਨ। ਸੰਸਥਾਵਾਂ ਦੀ ਸੇਵਾ ਦੋ ਹੀ ਵਿਅਕਤੀ ਪ੍ਰਾਪਤ ਕਰ ਸਕਦੇ ਆ, ਜਾਂ ਕੋਈ ਬੰਦਗੀ ਭਜਨ ਸਿਮਰਨ ਕਰਨ ਵਾਲੀ ਨਾਮ ਅਭਿਆਸੀ ਆਤਮਾ, ਜਾਂ ਕੋਈ ਸੇਵਾ ਕਰਨ ਵਾਲੀ ਆਤਮਾ। ਜੇ ਕੋਈ ਸੇਵਾ ਕਰਨ ਵਾਲੀ ਆਤਮਾ ਇਹ ਸੇਵਾ ਨੂੰ ਪ੍ਰਾਪਤ ਕਰਦੀ ਹੈ, ਕੋਈ ਨਾਮ ਜਪਣ ਵਾਲੀ ਆਤਮਾ ਇਹ ਸੇਵਾ ਨੂੰ ਪ੍ਰਾਪਤ ਕਰਦੀ ਹੈ, ਸੰਗਤ ਉਹਦੇ ਤੇ ਬਖਸ਼ਿਸ਼ ਕਰਦੀ ਹੈ, ਤਾਂ ਸਾਧ ਸੰਗਤ ਜੀ ਫਿਰ ਉਹ ਜਥੇਬੰਦੀਆਂ, ਉਹ ਸੰਪਰਦਾਵਾਂ ਦੁਨੀਆ ਦੇ ਉੱਤੇ ਅੱਗੇ ਨਾਲੋਂ ਵੀ ਦੂਣ ਸਵਾਇਆ ਹੋ ਕੇ ਦੁਨੀਆ ਵਿੱਚ ਪੰਥ ਦੀ ਸੇਵਾਵਾਂ ਕਰਦੀਆਂ ਹਨ ਔਰ ਜਥੇਬੰਦੀਆਂ ਦਾ ਨਾਮ ਰੌਸ਼ਨ ਹੁੰਦਾ ਹੈ। ਇਸ ਲਈ ਭਾਈ ਅਮਰ ਸਿੰਘ ਜੀ ਭੋਰੇ ਵਾਲਿਆਂ ਦੀ ਜੋ ਚੋਣ ਕੀਤੀ ਗਈ ਹੈ, ਉਸ ਨੂੰ ਸਮੁੱਚੀ ਸੰਗਤ ਨੇ, ਸਮੁੱਚੇ ਪੰਥ ਨੇ ਪ੍ਰਵਾਨਗੀ ਦਿੱਤੀ ਹੈ। ਹੁਣ ਉਹਨਾਂ ਦੀ ਮੂਲ ਮੰਤਰ ਦਾ ਪਾਠ ਕਰਦਿਆਂ ਦਸਤਾਰਬੰਦੀ ਕੀਤੀ ਜਾਏਗੀ। ਔਰ ਅੱਜ ਦੇ ਸਮਾਗਮ ਵਿੱਚ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਹੈੱਡ ਗ੍ਰੰਥੀ ਸਿੰਘ ਸਾਹਿਬ gianiharpreetsingh ਜੀ ਪਹੁੰਚੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਸੰਸਕਾਰ ਵਾਲੇ ਦਿਨ ਵੀ ਹਾਜ਼ਰੀ ਭਰੀ, ਅੱਜ ਵੀ ਹਾਜ਼ਰੀ ਭਰ ਰਹੇ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਜੀ, ਸਮੁੱਚੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ, ਮੈਂਬਰ ਸਾਹਿਬਾਨਾਂ ਨਾਲ ਹਾਜ਼ਰੀਆਂ ਭਰ ਰਹੇ ਹੈ। ਉੱਥੇ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਸੰਤ ਬਾਬਾ ਲਖਵੀਰ ਸਿੰਘ ਜੀ ਰਤਵਾੜੇ ਵਾਲੇ, ਸੰਤ ਬਾਬਾ ਅਵਤਾਰ ਸਿੰਘ ਜੀ ਧੂਲਕੋਟ ਵਾਲੇ ਅਤੇ ਹੋਰ ਬਹੁਤ ਹਸਤੀਆਂ, ਮਹਾਂਪੁਰਖ, ਸਤਿਕਾਰਯੋਗ ਗਿਆਨੀ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਔਰ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ, ਉਹ ਉਚੇਚੇ ਤੌਰ ਤੇ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਹਾਜ਼ਰੀਆਂ ਭਰ ਰਹੇ ਹਨ। ਸੋ ਸਾਧ ਸੰਗਤ ਜੀ, ਭਾਈ ਅਮਰ ਸਿੰਘ ਜੀ ਨੂੰ ਬੇਨਤੀ ਹੈ ਕਿ ਜਿਵੇਂ ਪਹਿਲੇ ਮਹਾਂਪੁਰਖ ਸੇਵਾ ਨਿਭਾਉਂਦੇ ਰਹੇ, ਉਸੇ ਤਰ੍ਹਾਂ ਲੱਕ ਬੰਨ੍ਹ ਕੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀਆਂ, ਗੁਰੂ ਘਰ ਦੀਆਂ ਜੋ ਸੇਵਾ ਤੁਹਾਨੂੰ ਅੱਜ ਬਖਸ਼ਿਸ਼ ਹੋ ਰਹੀ ਹੈ, ਚੜ੍ਹਦੀ ਕਲਾ ਨਾਲ ਨਿਭਾਉਣੀਆਂ ਹਨ।
ਔਰ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਵੀ ਸੰਗਤ ਵਿੱਚ ਬੈਠੇ ਆ ਔਰ ਸੰਗਤ ਦੀਆਂ ਅਸੀਸਾਂ ਔਰ ਬਖਸ਼ਿਸ਼ਾਂ ਆਪਾਂ ਪ੍ਰਾਪਤ ਕਰਨੀਆਂ ਹਨ। ਇਹ ਦਾਸ ਦੀਆਂ ਇਤਨੀਆਂ ਹਾਜ਼ਰੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਸਾਰੀ ਸੰਗਤ ਦਾ, ਮਹਾਂਪੁਰਖਾਂ ਦਾ ਔਰ ਦਾਸ ਵੱਲੋਂ ਇਸ ਸੰਪਰਦਾਇ ਦਾ, ਸਮੁੱਚੇ ਟਰਸਟ ਦਾ ਰੋਮ ਰੋਮ ਕਰਕੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਹੁਣ ਤੁਸੀਂ ਥੋੜਾ ਜਿਹਾ ਸਹਿਯੋਗ ਦਿਓ ਸਾਰੇ, ਕਿਉਂਕਿ ਬਹੁਤ ਸਾਰੇ ਨਾਂ ਅਜੇ ਲੈਣ ਤੋਂ ਰਹਿ ਗਏ ਨੇ, ਵਾਂਝੇ ਨੇ। ਔਰ ਦੂਸਰੀ ਮੇਰੀ ਬੇਨਤੀ ਹੈ, ਪਹਿਲਾਂ ਦਸਤਾਰਬੰਦੀ, ਜਿਹੜੀ ਪਹਿਲੀ ਦਸਤਾਰ ਰਾੜਾ ਸਾਹਿਬ ਵੱਲੋਂ, ਦੂਸਰੀ ਦਸਤਾਰ ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ ਅਤੇ ਸਮੁੱਚੇ ਹੀ ਸੰਤ ਸਮਾਜ ਵੱਲੋਂ, ਤੀਸਰੀ ਦਸਤਾਰ ਦਮਦਮੀ ਟਕਸਾਲ, ਚੌਥੀ ਦਸਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਲੈ ਕੇ ਆਏ ਨੇ। ਔਰ ਇਸੇ ਤਰ੍ਹਾਂ ਪੰਜਵੀਂ ਦਸਤਾਰ ਗਿਆਨੀ ਰਘਵੀਰ ਸਿੰਘ ਜੀ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਲੈ ਕੇ ਆਏ ਨੇ। ਔਰ ਇਸੇ ਤਰ੍ਹਾਂ ਪੰਜਵੀਂ ਦਸਤਾਰ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸੰਤ ਬਾਬਾ ਅਵਤਾਰ ਸਿੰਘ ਜੀ ਧੂਰਕੋਟ ਸੁਰ ਸਿੰਘ ਵਾਲੇ ਮਹਾਪੁਰਸ਼।
ਮੂਲ ਮੰਤਰ, ਮੂਲ ਮੰਤਰ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਧੀਰ ਸਿੰਘ ਜੀ, ਭਾਈ ਰਣਧੀਰ ਸਿੰਘ ਜੀ ਕਿੱਥੇ?
ਇੱਕ ਮਿੰਟ ਰੁਕੋ ਬਾਬਾ ਜੀ, ਇਦਾਂ ਨਾ ਕਰੋ, ਇੱਕ ਮਿੰਟ ਰੁਕੋ, ਇਦਾਂ ਨਾ ਕਰੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਫੜ ਫੜ ਬੋਲੋ, ਹੁਣ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਹੈ, ਹੁਣ ਕਿਰਪਾ ਕਰਕੇ ਸਾਰੇ ਬੈਠ ਜਾਓ। ਦਸਤਾਰਾਂ ਸਾਰਿਆਂ ਨੇ ਭੇਟਾ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਕਰਕੇ ਸਿਰੋਪਾਉ ਦੇ ਰੂਪ ਦੇ ਵਿੱਚ ਭਾਈ ਅਮਰ ਸਿੰਘ ਜੀ ਨੂੰ ਸਜਾ ਦਿੱਤੀਆਂ ਹਨ। ਜੋ ਵੀ ਕੋਈ ਦਸਤਾਰ ਸਿਰੋਪਾਉ ਲੈ ਕੇ ਆਇਆ, ਉਹ ਬੜੇ ਅਦਬ ਦੇ ਨਾਲ, ਪ੍ਰੇਮ ਦੇ ਨਾਲ ਆਪਣੀ ਹਾਜ਼ਰੀ ਲਵਾਵੇ। ਬਾਕੀ ਸਾਰੇ ਮਹਾਂਪੁਰਖ ਬੈਠ ਜਾਓ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਤੁਹਾਨੂੰ ਸੰਬੋਧਨ ਹੋਣਾ। ਉਸ ਤੋਂ ਬਾਅਦ ਸਿੰਘ ਸਾਹਿਬ ਸਤਿਕਾਰਯੋਗ gianiharpreetsingh ਜੀ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਬਾਕੀ ਸਾਰੇ ਮਹਾਂਪੁਰਖਾਂ ਨੇ ਵਾਰੋ ਵਾਰੀ ਦਰਸ਼ਨ ਕਰਨੇ ਹਨ। ਇਸ ਲਈ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵਾਰੋ ਵਾਰੀ ਸੰਗਤ ਸਾਰੀ ਬੈਠ ਜਾਏ। ਬੜੇ ਪ੍ਰੇਮ ਦੇ ਨਾਲ ਆਏ ਵਿਦਵਾਨਾਂ ਦੇ, ਮਹਾਂਪੁਰਖਾਂ ਦੇ, ਪੰਥਕ ਆਗੂਆਂ ਦੇ ਵਿਚਾਰ ਮਹਾਂਪੁਰਖ ਬਾਬਾ ਬਲਜਿੰਦਰ ਸਿੰਘ ਜੀ ਦੇ ਸੰਬੰਧ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੀ ਪਵਿੱਤਰ ਯਾਦ ਤੇ ਦੁਸਹਿਰੇ ਦੇ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਕਤੀ ਸਾਰਿਆਂ ਮਹਾਂਪੁਰਸ਼ਾਂ ਨੇ ਇਸ ਸਟੇਜ ਤੋਂ ਪੜ੍ਹੀ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਤੇ ਮੈਂ ਬੈਠਾ ਸੋਚਦਾ ਸੀ, ਸੇਵਕ ਸਾਰੇ ਆਪਣੇ ਆਪ ਨੂੰ ਕਹਾਉਂਦੇ ਆ, ਕਿਸੇ ਨੂੰ ਪੁੱਛ ਲਓ ਕੌਣ ਆ ਜੀ, ਮੈਂ ਗੁਰੂ ਘਰ ਦਾ ਸੇਵਾਦਾਰ ਆ। ਪਰ ਮੈਂ ਸਮਝਦਾ ਜਿਹੜੀ ਸੇਵਕ ਦੀ ਪ੍ਰੀਤ ਗੁਰੂ ਸਾਹਿਬ ਜੀ ਨੇ ਸੰਤ ਬਾਬਾ ਬਲਜਿੰਦਰ ਸਿੰਘ ਤੋਂ ਨਿਭਾਈ, ਇਹ ਸ਼ਾਇਦ ਵਿਲੱਖਣ ਬਹੁਤ ਘੱਟ ਸਰੀਰਾਂ ਦੇ ਹਿੱਸੇ ਆਉਂਦੀ ਆ, ਕਿਉਂਕਿ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਇਹ ਸਾਨੂੰ ਵੀ ਦਰਸਾਉਂਦੀ ਆ ਕਿ ਇੱਕ ਜੀਵਨ ਆਹ ਜੀਵਨ ਜਿਹੜੇ ਆਪਾਂ ਬੈਠੇ ਆ, ਇੱਕ ਜੀਵਨ ਆ ਜਿਸਲੇ ਆਪਾਂ ਸੱਚਖੰਡ ਪਿਆਨਾ ਕਰ ਜਾਂਦੇ ਆ। ਪਰ ਸਤਿਗੁਰੂ ਜੀ ਨੇ ਸਾਨੂੰ ਪਵਿੱਤਰ ਪੰਕਤੀ ਦੇ ਕੇ ਇਹ ਸਿਧਾਂਤ ਸਮਝਾਇਆ ਕਿ ਸੇਵਕ ਉਹ ਜਿਹੜਾ ਜਿਉਂਦੇ ਜੀ ਗੁਰੂ ਨੂੰ ਸਮਰਪਿਤ ਹੋ ਜਾਏ। ਤੇ ਮੈਂ ਸਮਝਦਾ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੇ ਆਪਣੀ ਜ਼ਿੰਦਗੀ ਕਾਲ ਦੇ ਵਿੱਚ ਸਮਰਪਿਤ ਹੋ ਕੇ ਸਾਰੀਆਂ ਸੇਵਾਵਾਂ ਨਿਭਾਈਆਂ। ਤਾਈਓ ਜਿੰਨੇ ਵੀ ਮਹਾਂਪੁਰਖ, ਜਿੰਨੀਆਂ ਵੀ ਸ਼ਖਸੀਅਤਾਂ ਇਸੇ ਪਹੁੰਚੀਆਂ, ਉਹ ਸਾਰੀਆਂ ਨਿੱਜ ਤੌਰ ਤੇ ਬਾਬਾ ਜੀ ਨੂੰ ਆਪਣਾ ਜਾਣ ਰਹੀਆਂ, ਕਿਉਂਕਿ ਬਾਬਾ ਜੀ ਦਾ ਸੁਭਾਅ ਸੀ ਹਰੇਕ ਨੂੰ ਆਪਣੇ ਨਾਲ ਜੋੜਦੇ ਸੀ। ਮੈਂ ਜਿੱਥੇ ਅੱਜ ਉਹਨਾਂ ਮਹਾਨ ਤਪਸਵੀਆਂ ਨੂੰ, ਜਿਨ੍ਹਾਂ ਮਹਾਨ ਤਪਸਵੀਆਂ ਨੇ ਬੜੀ ਤਪੱਸਿਆ ਕੀਤੀ ਔਰ ਜਿਨ੍ਹਾਂ ਦੇ ਵਿੱਚੋਂ ਇਹ ਕਮਲ ਦਾ ਫੁੱਲ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ ਰੂਪ ਵਿੱਚ ਇਸ ਧਰਤੀ ਤੇ ਨਿਵਾਜਦੇ ਰਹੇ, ਗੁਰੂ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਦੀ ਮਿੱਠੀ ਯਾਦ ਵਿੱਚ ਆਪਾਂ ਅਰਦਾਸ ਵੀ ਕੀਤੀ ਆ। ਉੱਥੇ ਨਵੇਂ ਮਹਾਂਪੁਰਸ਼, ਦੇਖੋ ਇੱਕ ਵਿਸ਼ਾਲਤਾ ਹੁੰਦੀ ਆ, ਫੈਸਲਾ ਹੋ ਰਿਹਾ ਸੀ, ਕਹਿੰਦੇ ਮੈਨੂੰ ਸੰਤ ਕਹਿਣ ਦੀ ਆਗਿਆ ਨਾ ਦਿਓ, ਮੈਂ ਭਾਈ ਸਾਹਿਬ ਹੀ ਕਹਾਇਆ ਕਰੂੰਗਾ। ਇਹ ਨਿਰਵਾਣਤਾ ਤੇ ਨਿਮਰਤਾ ਦੀ ਹੈ ਤਾਂ ਪਵਿੱਤਰ ਸ਼ਬਦ ਭਾਈ ਤੇ ਬਾਬਾ ਬਹੁਤ ਪਵਿੱਤਰ ਸ਼ਬਦ ਆ। ਸੋ ਮੈਂ ਦਮਾਨਤਾ ਦੀ ਗੱਲ ਕਰਦਾ ਸੀ, ਗੁਰੂ ਸਾਹਿਬ ਕਿਰਪਾ ਕਰਨ। ਬਾਬਾ ਬਲਜਿੰਦਰ ਸਿੰਘ ਜੀ ਦੀ ਲਾਈਨ ਬੜੀ ਲੰਬੀ ਆ, ਬਹੁਤ ਲੰਬੀ ਲਾਈਨ ਖਿੱਚ ਕੇ ਗਏ ਆ, ਪਰ ਅਰਦਾਸ ਕਰੀਏ ਬਾਬਾ ਅਮਰ ਸਿੰਘ ਜੀ ਇਹ ਵੀ ਉਸ ਲਾਈਨ ਨੂੰ ਗੁਰੂ ਸਾਹਿਬ ਜੀ ਕਿਰਪਾ ਕਰਨ ਹੋਰ ਲੰਬੀ ਕਰਨ। ਬਾਬਾ ਬਲਜਿੰਦਰ ਸਿੰਘ ਜੀ ਨੇ ਜਦੋਂ ਵੀ ਇੱਥੇ ਸਮਾਗਮ ਹੁੰਦੇ ਸੀ, ਆ ਸਤਵਿੰਦਰ ਸਿੰਘ ਬੈਠਾ ਕਹਿਣਾ, ਜਿੰਨਾ ਰਾਸ਼ਨ ਆ ਦੱਸੋ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਕਿਹੜੇ ਸਥਾਨ ਦੇ ਉੱਤੇ ਦੇ ਕੇ ਜਾਈਏ, ਇਹ ਅਪਰੋਚ ਸੀ ਉਹਨਾਂ ਦੀ। ਆ ਹੁਣੇ ਹੀ ਇਸਰੋ ਈਸਰ ਮਾਈਕਰੋ ਮੀਡੀਆ ਦੀ ਗੱਲ ਚੱਲੀ। ਮੈਨੂੰ ਯਾਦ ਜਿੱਦਣ ਇੱਥੇ ਲਾਂਚ ਕੀਤਾ ਸੀ, ਬੜੇ ਖੁਸ਼ ਸੀ ਤੇ ਹੁਣ ਇਸ ਗੱਲੋਂ ਵੀ ਖੁਸ਼ ਸੀ ਕਿ ਨਵਾਂ ਸਾਡਾ ਭੁਜੰਗੀ ਸਿੰਘ ਇੱਥੇ ਕੀਰਤਨ ਕਰਕੇ ਗਿਆ, ਜਿਹਨੇ ਅਮਰੀਕਾ ਦੀ ਧਰਤੀ ਵਿੱਚ ਰਹਿ ਕੇ ਗਿਆਰਾਂ ਸਾਲ ਬਾਬਾ ਜੀ ਦੀ ਕਮਾਂਡ, ਗਿਆਰਾਂ ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ, ਇਕੱਤੀ ਨਿਰਧਾਰਤ ਰਾਗਾਂ ਦੇ ਵਿੱਚ ਸਰੰਗੀ ਉਹਨਾਂ ਪੁਰਾਣੀਆਂ ਸੰਗੀਤਾਂ ਦੇ ਨਾਲ ਉਹਨਾਂ ਨੇ ਇਹ ਸਾਰਾ ਗਾਇਨ ਕੀਤਾ, ਜਿਹਦੀ ਬਾਬਾ ਜੀ ਦੇ ਮਨ ਦੀ ਚਾਹਨਾ ਸੀ ਕਿ ਸੰਤ ਬਾਬਾ ਈਸਰ ਸਿੰਘ ਜੀ ਦੇ ਉਸ ਪਵਿੱਤਰ ਜਾਤ ਤੇ ਆਪਾਂ ਲਾਂਚ ਕਰਾਂਗੇ। ਕੋਈ ਨੇ ਗੁਰੂ ਸਾਹਿਬ ਜੀ ਅੰਗ ਸੰਗ ਆ, ਇਹ ਜਥੇਬੰਦੀ ਨੂੰ ਹੋਰ ਬਹੁਤ ਗੁਰੂ ਸਾਹਿਬ ਜੀ ਦੇ ਅਸ਼ੀਰਵਾਦ ਆ। ਉਹ ਅਸ਼ੀਰਵਾਦ ਕਿਹੜੇ ਆ? ਉਹ ਆ ਬੰਦਗੀ ਦੇ ਅਸ਼ੀਰਵਾਦ। ਤੇ ਜਿਹੜੇ ਬੰਦਗੀ ਦੇ ਨਾਲ ਸੇਵਾ ਰਲ ਜਾਏ, ਫਿਰ ਸਤਿਗੁਰੂ ਜੀ ਵੱਡੀ ਸੇਵਾ ਲੈ ਲੈਂਦੇ ਆ। ਇਹੀਓ ਕਾਰਨ ਆ ਕਿ ਅੱਜ ਭਾਈ ਅਮਰ ਸਿੰਘ ਜੀ ਨੂੰ ਇਹ ਸੇਵਾ ਬਖਸ਼ਿਸ਼ ਕੀਤੀ। ਮੈਂ ਕਾਮਨਾ ਵੀ ਕਰਦਾ, ਸਾਰੀਆਂ ਸਤਿਕਾਰ ਸ਼ਖਸੀਅਤਾਂ ਬੈਠੀਆਂ, ਗੁਰੂ ਸਾਹਿਬ ਜੀ ਇਸ ਮਹਾਂਪੁਰਖਾਂ ਨੂੰ ਉਹੋ ਹੀ ਰਾਹ ਦੱਸਣਾ ਜਿਹੜਾ ਰਾਹ ਇਸ ਪਵਿੱਤਰ ਸੰਸਥਾ ਦਾ, ਸੰਪਰਦਾ ਦਾ ਚੱਲਦਾ। ਚੁੱਪ ਚਪੀਤੇ, ਕਿਉਂਕਿ ਮੈਨੂੰ ਬਾਬਾ ਬੂਟਾ ਸਿੰਘ ਜੀ ਕਹਿ ਕੇ ਗਏ, ਬਹੁਤ ਲੰਬੀਆਂ ਸਭਾਵਾਂ ਜਿਹਨੂੰ ਆਪਾਂ ਕਹਿ ਦਿੰਦੇ ਆ, ਆ ਭਾਫ ਵਾਲੇ ਨਵੇਂ ਜੰਤਰ ਚੱਲਦੇ ਆ, ਉਹ ਵੀ ਸੱਚਖੰਡ ਵਿੱਚ ਸ਼ੋਭਿਤ ਕੀਤੇ, ਸੇਵਾ ਕਰਕੇ ਚੁੱਪ ਚਪੀਤੇ ਚਲੇ ਜਾਂਦੇ ਸੀ। ਜਿੱਥੇ ਮੈਂ ਸਮਝਦਾ ਨਿੱਜ ਦਾ ਵੀ ਘਾਟਾ, ਉੱਥੇ ਪੰਥ ਨੂੰ ਬਹੁਤ ਵੱਡਾ ਘਾਟਾ। ਇਹ ਜਥੇਬੰਦੀ ਨੂੰ ਤਾਂ ਘਾਟਾ ਸੰਪਰਦਾ ਨੂੰ ਹੈਗਾ ਹੀ ਆ, ਪਰ ਸਮੁੱਚੇ ਤੌਰ ਤੇ ਸਮੁੱਚੇ ਪੰਥ ਨੂੰ ਵੀ ਬਹੁਤ ਘਾਟਾ। ਗੁਰੂ ਚਰਨਾਂ ਚ ਅਰਦਾਸ, ਸਤਿਗੁਰੂ ਜੀ ਜਿਹਲੇ ਕੋਈ ਆਗੂ ਲੰਬਾ ਸੇਵਾ ਕਰਕੇ, ਵੱਡੀ ਸੇਵਾ ਕਰਕੇ ਚਲਿਆ ਜਾਂਦਾ, ਖਲਾ ਭਰਨ ਨੂੰ ਸਮਾਂ ਲੱਗਦਾ, ਪਰ ਗੁਰੂ ਸਿਰ ਤੇ ਹੱਥ ਰੱਖੇ ਤੇ ਖਲਾ ਸਾਰੇ ਪੂਰੇ ਹੋ ਜਾਂਦੇ ਆ। ਗੁਰੂ ਸਾਹਿਬ ਉਹਨਾਂ ਇਹਨਾਂ ਕੋਲੋਂ ਮਹਾਨ ਸੇਵਾ ਲੈਣ, ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਤੇ ਨਤਮਸਤਕ ਹੁੰਨਾ। ਉੱਥੇ ਅਰਦਾਸ ਵੀ ਕੀਤੀ ਆਪਾਂ ਵੀ ਸਤਿਗੁਰੂ ਜੀ ਉਹਨਾਂ ਦੀ ਸੇਵਾ ਜਿਹੜੀ ਥਾਂ ਪਾਈ, ਗਾਹਾਂ ਜਥੇਬੰਦੀ ਨੂੰ ਹੋਰ ਪਰਸਪਰ ਇਤਫਾਕ ਤੇ ਏਕਤਾ ਬਖਸ਼ਿਸ਼ ਕਰਨੀ। ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਕਿਉਂਕਿ ਸਾਰੀਆਂ ਸੰਪਰਦਾਵਾਂ ਚੋਂ ਸਿਰਮੌਰ, ਇਹ ਕੁਝ ਸੰਪਰਦਾਵਾਂ ਜਿਹੜੀਆਂ ਗੁਰੂ ਸਾਹਿਬ ਜੀ ਨੇ ਆਪ ਆਪਣਾ ਥਾਪੜਾ ਦੇ ਕੇ ਵਰਸਾਈਆਂ, ਜਿਨ੍ਹਾਂ ਵਿੱਚ ਦਮਦਮੀ ਟਕਸਾਲ, ਉਹ ਮੁੱਖ ਸਤਿਗੁਰੂ ਜੀ ਨੇ ਸੰਤ ਬਾਬਾ ਦੀਪ ਸਿੰਘ ਜੀ ਨੂੰ ਥਾਪਿਆ। ਭਾਈ ਸਾਹਿਬ ਭਾਈ ਦੀਪ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਅਮਰ ਸ਼ਹੀਦ ਕਹਿ ਕੇ ਗੁਰੂ ਸਾਹਿਬ ਜੀ ਦੇ ਨਤਮਸਤਕ ਹੁੰਨੇ, ਅਮਰ ਸ਼ਹੀਦ ਭਾਈ ਮਨੀ ਸਿੰਘ ਜੀ, ਇਹ ਉਹ ਸੰਪਰਦਾਇ ਤੇ ਅੱਜ ਉਹ ਸਾਰਿਆਂ ਨੇ ਇਕੱਠੇ ਹੋ ਕੇ ਮੁਖੀ ਸੰਤ ਸਮਾਜ ਜੀ ਵੱਲੋਂ ਇਹ ਫੈਸਲਾ ਕੀਤਾ, ਜਿਹੜਾ ਸੰਗਤਾਂ ਨੇ ਜੈਕਾਰਿਆਂ ਦੀ ਸਾਰਿਆਂ ਦੇ ਆਵਾਜ਼ ਦੇ ਨਾਲ ਇਹਨੂੰ ਪ੍ਰਵਾਨਗੀ ਦਿੱਤੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਸਮੁੱਚੀ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਪ੍ਰਧਾਨ ਜੀ ਦਾ ਔਰ ਉਹਨਾਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ gianiharpreetsingh ਜੀ ਦਾ ਤਥਾ ਸਾਰੇ ਸੇਵਾਦਾਰਾਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ, ਉੱਥੇ ਕਾਹਲੀ ਨਾ ਕਰਿਓ। ਹੁਣ ਦੇਖੋ, ਮੈਨੂੰ ਪਤਾ ਤੁਸੀਂ ਸਾਰੇ ਆਪਣੇ ਆਪਣੇ ਬਲਬਲੇ ਲੈ ਕੇ ਆਏ ਹੋ। ਸੰਤ ਬਾਬਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਬੈਠੇ ਨੇ, ਸੰਤ ਬਾਬਾ ਜਗਜੀਤ ਸਿੰਘ ਰੋਪਾ ਵਾਲੇ ਬੈਠੇ ਨੇ। ਮੈਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜ਼ਿਕਰ ਕੀਤਾ, ਸੰਤ ਬਾਬਾ ਸਤਨਾਮ ਸਿੰਘ ਜੀ ਉਚੇਚੇ ਤੌਰ ਤੇ ਦਿੱਲੀ ਤੋਂ ਆਏ ਨੇ ਔਰ ਇਸੇ ਤਰ੍ਹਾਂ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਬੈਠੇ ਨੇ ਔਰ ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਜਿਨ੍ਹਾਂ ਦਾ ਮਹਾਂਪੁਰਖਾਂ ਦੇ ਨਾਲ ਬੜਾ ਪਿਆਰ ਸੀਗਾ। ਸਾਨੂੰ ਪਤਾ ਨਾ ਸਾਰੀਆਂ ਗੱਲਾਂ ਦਾ, ਕਿਉਂਕਿ ਅਸੀਂ ਨੇੜੇ ਰਹਿ ਕੇ ਦੇਖਿਆ। ਮੈਂ ਇਕੱਲਾ ਇਹ ਜ਼ਿਕਰ ਨਹੀਂ ਕਰ ਰਿਹਾ, ਸੰਤ ਬਾਬਾ ਜਵੱਦੀ ਟਕਸਾਲ ਵਾਲੇ ਮਹਾਂਪੁਰਸ਼ ਬੈਠੇ ਨੇ, ਮੈਂ ਨਾਂ ਭੁਲੱਕਿਆ, ਸੰਤ ਗਿਆਨੀ ਅਮੀਰ ਸਿੰਘ ਜੀ ਬੈਠੇ ਨੇ, ਬਹੁਤ ਸਾਰੇ ਮਹਾਂਪੁਰਸ਼ ਬੈਠੇ ਨੇ। ਮੇਰੀ ਕੋਸ਼ਿਸ਼ ਹੋਵੇਗੀ ਕਿ ਸਾਰਿਆਂ ਦੀ ਹਾਜ਼ਰੀ ਮੈਂ ਥੋੜ੍ਹਾ ਥੋੜ੍ਹਾ ਸਮਾਂ ਲਵਾਵਾਂ। ਕਾਹਲੀ ਹੁੰਦੀ ਹੈ ਵੱਖਰੀ ਗੱਲ ਹੈ, ਪਰ ਸਾਡੇ ਵੱਲੋਂ ਜਿਵੇਂ ਨਾਨਕਸਰ ਕਲੇਰਾਂ ਦੀ ਸੰਪਰਦਾਇ ਬੈਠੀ ਆ, ਹੋਰ ਵੱਡੀਆਂ ਸੰਪਰਦਾਵਾਂ ਬੈਠੀਆਂ ਨੇ। ਆਓ ਮੈਂ ਅਗਲੀ ਬੇਨਤੀ ਕਰਾਂ, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ ਬੈਠੇ ਨੇ, ਉਹਨਾਂ ਨੂੰ ਮੈਂ ਦੋ ਸ਼ਬਦ ਜ਼ਰੂਰ ਬੁਲਾਉਣੇ ਨੇ, ਕਿਉਂਕਿ ਸਾਰਿਆਂ ਦਾ ਤੁਹਾਡਾ ਮਹਾਂਪੁਰਸ਼ਾਂ ਦੇ ਨਾਲ ਬੜਾ ਨੇੜੇ ਦਾ ਸਨੇਹ ਸੀ। ਆਓ ਮੈਂ ਬੇਨਤੀ ਕਰਾਂ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ gianiharpreet singh, ਜਿਹੜੇ ਹਰ ਦੁੱਖ ਸੁੱਖ ਦੇ ਸਮੇਂ ਮਹਾਂਪੁਰਖਾਂ ਦੇ ਨਾਲ ਆ ਕੇ ਖੜਦੇ ਰਹੇ, ਸਾਥ ਦਿੰਦੇ ਰਹੇ ਔਰ ਉਹਨਾਂ ਨੂੰ ਗੱਲ-ਗੱਲ ਤੇ ਆ ਕੇ ਸਲਾਹ ਲੈਂਦੇ ਤੇ ਸਲਾਹ ਦਿੰਦੇ ਵੀ ਰਹੇ। ਉਹਨਾਂ ਨੂੰ ਬੇਨਤੀ ਕਰਾਂ ਕੋਈ ਸੰਗਤ ਦੇ ਸਨਮੁਖ ਹੋ ਕੇ ਆਪਣੇ ਵਿਛੜੇ ਸੱਜਣ ਪ੍ਰਤੀ ਵੀ ਦੋ ਸ਼ਬਦ ਕਹਿਣਗੇ ਤੇ ਅਗਲੇ ਅਰਦਾਸ ਕਰਨ ਕਿ ਇਹ ਜਿਹੜੀ ਸੰਪਰਦਾ ਸਾਰੀ ਹਮੇਸ਼ਾ ਲਈ ਪੰਥ ਦੀ ਚੜ੍ਹਦੀ ਕਲਾ ਵਿੱਚ ਸੇਵਾ ਕਰੇ। ਸਿੰਘ ਸਾਹਿਬ gianiharpreet singh ਜੀ।
ਮੰਚ ਤੇ ਬਿਰਾਜਮਾਨ ਪੰਥ ਦੀਆਂ ਬਹੁਤ ਸਤਿਕਾਰਤ ਹਸਤੀਆਂ, ਮਹਾਂਪੁਰਖ ਤੇ ਆਪ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜੋ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਇਸ ਸੰਸਾਰ ਤੋਂ ਰੁਖਸਤ ਹੋ ਗਏ ਨੇ, ਉਹਨਾਂ ਦੇ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਪਾਂ ਇਕੱਠੇ ਹੋਏ ਹਾਂ। ਜਿਵੇਂ ਕਿ ਮੰਚ ਤੋਂ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਨੇ ਦੱਸਿਆ, ਅਕਸਰ ਹੀ ਸੰਤ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਨਾਲ ਬੈਠਣਾ ਤੇ ਉਹਨਾਂ ਨੇ ਜ਼ਿਕਰ ਕਰਨਾ ਕਿ ਇਹ ਜਿਹੜਾ ਯੁੱਗ ਹੈ, ਇਹ ਟੈਕਨੋਲੋਜੀ ਦਾ ਯੁੱਗ ਹੈ, ਏ ਆਈ ਦਾ ਜ਼ਮਾਨਾ ਹੈ। ਜੇ ਅਸੀਂ ਗੁਰਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਟੈਕਨੋਲੋਜੀ ਨੂੰ ਇਸਤੇਮਾਲ ਨਾ ਕੀਤਾ ਤੇ ਅਸੀਂ ਬਹੁਤ ਪਛੜ ਜਾਂਗੇ। ਔਰ ਉਹਨਾਂ ਨੇ ਆਪਣੀ ਇਸੇ ਸੋਚ ਨੂੰ ਸਾਕਾਰ ਕਰਨ ਦੇ ਲਈ ਆਪਣੀ ਇੱਕ ਟੀਮ ਕ੍ਰੀਏਟ ਕੀਤੀ ਤੇ ਉਸ ਟੀਮ ਤੋਂ ਈਸਰ ਮਾਈਕਰੋ ਮੀਡੀਆ ਜਿਹੜਾ ਸੌਫਟਵੇਅਰ ਜਿਹੜਾ ਹੈ ਉਸ ਨੂੰ ਤਿਆਰ ਕੀਤਾ ਤੇ ਫਿਰ ਸੰਗਤਾਂ ਦੇ ਜਿਹੜਾ ਉਹ ਸਨਮੁਖ ਰੱਖਿਆ, ਆਈਫੋਨ ਦੇ ਵਿੱਚ ਵੀ ਤੇ ਐਂਡਰੋਇਡ ਦੇ ਵਿੱਚ ਵੀ। ਇਹ ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਸਮੁੱਚੇ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ, ਹੋਰ ਬਹੁਤ ਸਾਰੇ ਅਨੇਕਾਂ ਸਾਡੇ ਜਿਹੜੇ ਗ੍ਰੰਥ ਹੈ, ਉਹਨਾਂ ਨੂੰ ਉਸ ਸੌਫਟਵੇਅਰ ਦੇ ਜ਼ਰੀਏ ਸਿੱਖਾਂ ਨੂੰ ਸਮਝਣ ਵਾਸਤੇ ਜਿਹੜਾ ਸੀ ਉਹਨਾਂ ਨੇ ਇਸ ਐਪਲੀਕੇਸ਼ਨ ਦੇ ਵਿੱਚ ਪਾਇਆ, ਅਪਲੋਡ ਕੀਤਾ। ਉਹਨਾਂ ਦਾ ਅਚਾਨਕ ਤੁਰ ਜਾਣਾ ਪੰਥ ਲਈ ਬਹੁਤ ਵੱਡਾ ਘਾਟਾ ਹੈ, ਸੰਪਰਦਾਵਾਂ ਲਈ, ਖਾਸ ਤੌਰ ਤੇ ਇਸ ਰਾੜਾ ਸਾਹਿਬ ਸੰਪਰਦਾ ਲਈ ਬਹੁਤ ਵੱਡਾ ਘਾਟਾ ਹੈ। ਪਰ ਅਕਾਲ ਪੁਰਖ ਦਾ ਹੁਕਮ ਹੈ ਜਿਸ ਨੂੰ ਸਿੱਖ ਕਦੇ ਇਨਕਾਰ ਨਹੀਂ ਸਕਦਾ, ਕੋਈ ਵੀ ਨਹੀਂ ਇਨਕਾਰ ਸਕਦਾ। ਸਿੱਖ ਸਿਰ ਝੁਕਾਉਂਦਾ ਹੈ, ਸਿੱਖ ਉਸ ਅਕਾਲ ਪੁਰਖ ਦੇ ਅੱਗੇ ਸਿਰ ਨਿਵਾ ਕੇ ਉਹਦੇ ਹੁਕਮ ਨੂੰ ਸੱਤ ਮੰਨਣ ਦਾ ਜਿਹੜਾ ਯਤਨ ਕਰਦਾ ਹੈ। ਬਸ ਅਕਾਲ ਪੁਰਖ ਅੱਗੇ ਇਹੋ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਜਿਸ ਨੇ ਪੰਥਕ ਸੇਵਾਵਾਂ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਅਮਰ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਭੋਰੇ ਵਾਲੇ ਕਹਿੰਦੇ ਸੀ, ਹੁਣ ਅਸੀਂ ਬਾਬਾ ਅਮਰ ਸਿੰਘ ਜੀ ਰਾੜਾ ਸਾਹਿਬ ਵਾਲੇ ਕਹਿੰਦੇ, ਉਹਨਾਂ ਨੂੰ ਪੰਥ ਨੇ ਜ਼ਿੰਮੇਵਾਰੀ ਦਿੱਤੀ ਹੈ ਇਸ ਸੰਪਰਦਾ ਨੂੰ ਯੋਗ ਢੰਗ ਦੇ ਨਾਲ ਜਿਹੜਾ ਹੈ ਉਹ ਸੰਭਾਲਣ ਦੀ ਤੇ ਸੰਗਤਾਂ ਨੂੰ ਜਿਹੜਾ ਹੈ ਉਹ ਗੁਰੂ ਬਾਣੀ ਨਾਲ, ਨਾਮ ਨਾਲ ਜੋੜਨ ਲਈ। ਔਰ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਬਾਬਾ ਅਮਰ ਸਿੰਘ ਜੀ ਉੱਪਰ ਵੀ ਬਹੁਤ ਮਿਹਰ ਭਰਿਆ ਹੱਥ ਰੱਖੇ।
ਔਰ ਦੁਸਹਿਰੇ ਤੱਕ ਸਾਰੀ ਜ਼ਿੰਮੇਵਾਰੀ ਲੰਗਰ ਤੋਂ ਲੈ ਕੇ ਸਾਰੇ ਪ੍ਰਬੰਧਾਂ ਦੀ ਉਹਨਾਂ ਨੇ ਨਿਭਾਈ ਸੀ। ਇਸ ਲਈ ਮੈਂ ਸਮਝਦਾ ਕਿ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਪੰਥ ਲਈ ਜੋ ਘਾਟਾ ਉਹ ਪੂਰਿਆ ਜਾਣਾ ਬੜਾ ਮੁਸ਼ਕਲ ਹੈ, ਪਰ ਫਿਰ ਵੀ ਅਸੀਂ ਸਤਿਗੁਰੂ ਤੇ ਆਸ ਰੱਖਦੇ ਹਾਂ, ਭਰੋਸਾ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਵੇਂ ਉਹਨਾਂ ਨੇ ਪਰਉਪਕਾਰ ਦੇ ਕਾਰਜ ਕੀਤੇ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇਹ ਸੰਪਰਦਾਇ ਆਉਣ ਵਾਲੇ ਸਮੇਂ ਵਿੱਚ ਇਹ ਸੰਸਥਾ ਦੀ ਵੀ, ਸੰਗਤਾਂ ਦੀ ਵੀ, ਪੰਥ ਦੀ ਵੀ ਉਵੇਂ ਹੀ ਸੇਵਾ ਕਰਦੀ ਰਹੇ। ਇਸ ਲਈ ਸਾਰੀ ਸੰਪਰਦਾਇ ਨੇ, ਸੰਤ ਸਮਾਜ ਨੇ, ਕਰਮਸਰ ਰਾੜਾ ਸਾਹਿਬ ਟਰਸਟ ਨੇ ਮਿਲ ਬੈਠ ਕੇ ਇੱਕ ਫੈਸਲਾ ਕੀਤਾ ਹੈ। ਸਾਧ ਸੰਗਤ ਜੀ, ਜਿਸ ਵਿਅਕਤੀ ਦਾ ਮੈਂ ਜ਼ਿਕਰ ਕਰਨ ਲੱਗਾ ਹਾਂ, ਆਪ ਜੀ ਨੂੰ ਬੇਨਤੀ ਕਰਦੇ ਹਾਂ, ਕਿ ਇਹਨਾਂ ਨੇ ਸੰਤ ਬਾਬਾ ਕਿਸ਼ਨ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਕੋਲੇ ਉੱਨੀ ਸੌ ਪਚਾਸੀ ਵਿੱਚ ਆ ਕੇ ਨੱਬੇ ਤੱਕ ਪੰਜ ਸਾਲ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਸੇਵਾ ਕੀਤੀ ਔਰ ਨੱਬੇ ਤੋਂ ਲੈ ਕੇ ਚੌਦਾਂ ਤੱਕ ਚੌਵੀ ਸਾਲ ਮਹਾਨ ਤਪਸਵੀ ਸੰਤ ਬਾਬਾ ਤੇਜਾ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਸ਼ਰਨ ਵਿੱਚ, ਕਿਉਂਕਿ ਸੰਤ ਬਾਬਾ ਤੇਜਾ ਸਿੰਘ ਜੀ ਦੀ ਪਾਰਖੂ ਨਿਗਾਹ ਦੇ ਵਿੱਚ ਖਰਾ ਉਤਰਨਾ ਬਹੁਤ ਕਠਿਨ ਸੀ। ਉਹਨਾਂ ਦਾ ਬੜਾ ਤਪਸਵੀ ਜੀਵਨ ਔਰ ਸੰਕੋਚਮਾ ਜੀਵਨ, ਕਦੇ ਉਹਨਾਂ ਦੇ ਮੁਖ ਤੋਂ ਤੁਸੀਂ ਬਚਨ ਨਹੀਂ ਕਰਦੇ ਸੁਣੇ ਹੋਣੇ, ਹਮੇਸ਼ਾ ਬੰਦਗੀ ਔਰ ਭਗਤੀ ਵਿੱਚ ਲੀਨ ਰਹਿਣ ਵਾਲੀ ਆਤਮਾ ਸਨ। ਪਰ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਚੌਵੀ ਸਾਲ ਉਹਨਾਂ ਦੀ ਛਤਰ ਛਤਰ ਛਾਇਆ ਹੇਠ ਇਸ ਸਥਾਨ ਦੀਆਂ ਰਾਤ ਦਿਨ ਘਾਲਣਾ ਭਰਪੂਰ ਸੇਵਾਵਾਂ ਨਿਭਾਈਆਂ ਔਰ ਗਿਆਰਾਂ ਸਾਲ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਇਮਾਨਦਾਰੀ ਨਾਲ ਅਣਥੱਕ ਰਾਤ ਦਿਨ ਸੇਵਾ ਕੀਤੀ। ਕਹਿਣ ਤੋਂ ਮੁਰਾਦ ਜੋ ਅੱਜ ਫੈਸਲਾ ਲਿਆ ਗਿਆ, ਸਮੁੱਚੀ ਸੰਗਤ ਨੂੰ ਮੈਂ ਬੇਨਤੀ ਕਰਾਂ ਕਿ ਭਾਈ ਅਮਰ ਸਿੰਘ ਜੀ ਭੋਰੇ ਵਾਲੇ।